ਸੀ। ਵਕਤ ਆ ਗਿਆ ਜੀ 1521 ਦਾ ਤੇ 22 ਵਾਲਾ ਵਕਤ। ਕੱਲ ਆਪਾਂ ਪਰਸੋਂ ਪੜ੍ਹਦੇ ਸੀ ਗੁਰੂ ਨਾਨਕ ਬਾਬਾ ਜੀ ਐਮਨਾਬਾਦ, ਐਮਨਾਬਾਦ ਤੋਂ ਦੀਪਾਲਪੁਰ, ਦੀਪਾਲਪੁਰ ਤੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਪਹੁੰਚਦੇ ਆ ਜੀ ਕਰਤਾਰਪੁਰ ਦੀ ਧਰਤੀ ਤੇ। ਕਰਤਾਰਪੁਰ ਸਾਹਿਬ ਗੁਰੂ ਨਾਨਕ ਬਾਬਾ ਜੀ ਪਹੁੰਚੇ ਆ। ਇੱਥੇ ਪਹੁੰਚਦਿਆਂ ਵਕਤ ਗੁਰੂ ਨਾਨਕ ਬਾਬਾ ਜੀ ਦਾ ਆਇਆ 1522 ਦਾ। ਸੌਖੇ ਜੇ ਧਿਆਨ ਵਿੱਚ ਲੈ ਕੇ ਤੁਰਦੇ ਆਇਓ, 1522 ਦਾ ਵਕਤ ਹੈ। ਇੱਥੇ ਗੁਰੂ ਨਾਨਕ ਬਾਬਾ ਜੀ ਹੁਣ ਆਪਣੇ ਮਾਤਾ ਜੀ ਨੂੰ ਮਿਲਦੇ ਆ, ਆਪਣੇ ਪਿਤਾ ਨੂੰ ਮਿਲਦੇ ਆ ਤੇ ਮਾਤ ਸੁਲੱਖਣੀ ਆਪਣੀ ਧਰਮ ਪਤਨੀ ਨੂੰ ਮਿਲਦੇ ਆ, ਆਪਣੇ ਦੋਨਾਂ ਪੁੱਤਰਾਂ ਨੂੰ ਮਿਲਦੇ ਆ। ਇੱਥੇ ਬੈਠ ਕੇ ਗੁਰੂ ਨਾਨਕ ਬਾਬਾ ਜੀ ਨੇ ਜਿਹੜਾ ਤਨ ਉੱਤੇ ਉਦਾਸੀਆਂ ਵਾਲਾ ਪਹਿਰਾਵਾ ਪਾਇਆ, ਉਦਾਸੀ ਮੀਨਜ਼ ਪ੍ਰਚਾਰਕ ਦੌਰਾ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ ਉਹਨਾਂ ਨੇ ਉਦਾਂ ਦੇ ਤਨ ਉੱਤੇ ਵਸਤਰ ਧਾਰਨ ਕੀਤੇ। ਜੇ ਮੱਕੇ ਗਏ ਆ ਤੇ ਉਦਾਂ ਦੇ ਕੱਪੜੇ ਪਾਏ, ਨੀਲ ਬਸਤਰ ਧਾਰੇ ਬਨਵਾਰੀ। ਆਪਾਂ ਪਿਛਲੇ ਰੋਜ਼ ਅੰਦਰ ਹੀ ਪੜ੍ਹਦੇ ਆ ਰਹੇ ਹਾਂ, ਕਿਉਂਕਿ ਉਦਾਂ ਦਾ ਪਹਿਰਾਵਾ ਰੱਖਣ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਲੰਬੇਰਾ ਲੰਬੇਰਾ ਸਫ਼ਰ ਤੈਅ ਕਰਨਾ ਹੁੰਦਾ ਹੈ। ਇਦਾਂ ਦੇ ਪਹਿਰਾਵੇ ਪਾ ਕੇ ਸਤਿਗੁਰੂ ਉਦਾਸੀਆਂ ਵੱਲ ਤੁਰੇ ਤੇ ਇੱਥੇ ਆ ਕੇ ਗੁਰੂ ਨਾਨਕ ਬਾਬਾ ਜੀ ਨੇ, ਹੁਣ ਯਾਦ ਰੱਖਿਓ ਜੀ 1522 ਦਾ ਵਕਤ ਹੈ, 1469 ਤੋਂ ਲੈ ਕੇ 1522 ਤੱਕ ਉਹਨਾਂ ਦੀ ਆਰਬਲਾ ਅੰਦਾਜ਼ਾ ਲਾ ਕੇ ਤੁਰਦੇ ਆਈਏ, 50 ਸਾਲ ਤੋਂ ਉੱਪਰ ਦੇ ਕਰੀਬ ਢੁਕਣ ਲੱਗ ਗਈ ਆ, ਉੱਪਰ ਢੁਕਦੀ ਆ। ਤੇ ਸੱਚੇ ਪਾਤਸ਼ਾਹ ਨੇ ਇੱਥੇ ਉਹ ਪਹਿਰਾਵਾ ਉਤਾਰਿਆ। ਇੱਥੇ ਸੱਚੇ ਪਾਤਸ਼ਾਹ ਕੁਝ ਵਕਤ ਹੁਣ ਰੁਕਦੇ ਆ। ਕਰਤਾਰਪੁਰ ਦੀ ਧਰਤੀ ਤੇ ਰਹਿ ਕੇ ਗੁਰੂ ਨਾਨਕ ਬਾਬਾ ਜੀ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਆ। ਇੱਥੇ ਹੁਣ ਟਿਕੇ ਆ। ਇੱਥੇ ਰਹਿ ਕੇ ਸਤਿਗੁਰੂ ਜੀ ਹੁਣ ਨੇੜਲੇ ਨੇੜਲੇ ਇਲਾਕਿਆਂ 'ਚ ਵੀ ਸਿੱਖੀ ਦਾ ਪ੍ਰਚਾਰ ਕਰਦੇ ਆ। 1522 ਦੇ ਅੰਦਰ ਸਨਮਾਨਯੋਗ ਪਿਤਾ ਮਹਿਤਾ ਕਾਲੂ ਜੀ ਇਸ ਧਰਤੀ ਦੇ ਉੱਤੇ ਅਕਾਲ ਚਲਾਣਾ ਕਰ ਜਾਂਦੇ ਆ। ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਸਨਮਾਨਯੋਗ ਮਾਂ ਮਾਤ ਤ੍ਰਿਪਤਾ ਜੀ ਅਕਾਲ ਚਲਾਣਾ ਕਰਦੇ। 1522 ਵਾਲਾ ਵਕਤ ਹੈ ਜੀ। ਇੱਥੇ ਸਤਿਗੁਰੂ ਫਿਰ ਲੰਬੇਰਾ ਵਕਤ ਪਰਿਵਾਰ ਵਿੱਚ ਰਹਿੰਦੇ ਆ। ਪਰਿਵਾਰ ਵਿੱਚ ਰਹਿ ਕੇ ਸਤਿਗੁਰੂ ਜੀ ਨਾਲ ਨਾਲ ਗੁਰਮਤਿ ਪ੍ਰਚਾਰ ਪ੍ਰਸਾਰ ਕਰਦੇ ਆ ਤੇ ਹੌਲੀ ਹੌਲੀ ਕਿਰਪਾਲੂ ਨੇ ਹੁਣ ਚੌਥੀ ਉਦਾਸੀ ਦਾ ਸਫ਼ਰ ਸ਼ੁਰੂ ਕਰਿਆ ਜੀ। ਚੌਥੀ ਉਦਾਸੀ, ਅਖੀਰਲੀ ਉਦਾਸੀ, ਜਿਹਦਾ ਟਾਈਮ ਪੀਰੀਅਡ ਹਿਸਟਰੀ ਦੇ ਅਕੋਰਡਿੰਗ 1530 ਦਾ ਵਕਤ ਆ ਗਿਆ। 1522 ਤੋਂ ਲੈ ਕੇ ਸਤਿਗੁਰੂ ਜੀ ਇੱਥੇ ਟਿਕਦੇ ਆ। ਇੱਥੇ ਟਿਕ ਕੇ ਨੇੜਲੇ ਨੇੜਲੇ ਇਲਾਕਿਆਂ 'ਚ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਆ। ਵਕਤ ਆਉਂਦਾ 1530 ਦਾ। ਇਸ ਉਦਾਸੀ ਦੇ ਅੰਦਰ ਗੁਰੂ ਨਾਨਕ ਬਾਬਾ ਜੀ ਹੁਣ ਯਾਦ ਰੱਖਿਓ ਕਰਤਾਰਪੁਰ ਦੀ ਧਰਤੀ ਤੋਂ ਦੁਬਾਰਾ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਤੁਰ ਪਏ ਆ।
ਕਰਤਾਰਪੁਰ ਚੋਂ ਨਿਕਲ ਕੇ ਗੁਰੂ ਨਾਨਕ ਬਾਬਾ ਜੀ, ਯਾਦ ਰੱਖਿਓ ਹੁਣ ਜਿਹੜਾ ਪੰਧ ਹੈ, ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਗੁਰਦਾਸਪੁਰ ਵਾਲਾ ਜਿਹੜਾ ਇਲਾਕਾ ਹੈ ਇਹਦੇ ਚ ਆਉਂਦੇ।
ਕਰਤਾਰਪੁਰ ਤੋਂ ਨਿਕਲ ਕੇ ਗੁਰੂ ਨਾਨਕ ਬਾਬਾ ਜੀ, ਯਾਦ ਰੱਖੋ, ਪੰਧ ਹੈ, ਇੱਥੋਂ ਚੱਲ ਕੇ ਬਾਬਾ ਜੀ ਗੁਰਦਾਸਪੁਰ ਵਾਲਾ ਜਿਹੜਾ ਇਲਾਕਾ ਹੈ, ਇਹਦੇ ਚੋਂ ਗੁਰਦਾਸਪੁਰ ਦੇ ਇਲਾਕੇ 'ਚ ਛੋਟਾ ਜਿਹਾ ਪਿੰਡ ਪੈਂਦਾ ਉਦੋਕੇ।
ਗੁਰਦਾਸਪੁਰ ਦੇ ਇਲਾਕੇ 'ਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਉਦੋਕੇ। ਇੱਥੇ ਗੁਰੂ ਨਾਨਕ ਬਾਬਾ ਜੀ 9 ਦਿਨ ਦੇ ਕਰੀਬ ਇੱਕ ਪ੍ਰੇਮੀ ਦੇ ਘਰ ਠਹਿਰਦੇ ਆ।
ਇੱਥੇ ਗੁਰੂ ਨਾਨਕ ਬਾਬਾ ਜੀ 9 ਦਿਨ ਦੇ ਕਰੀਬ ਘਰ ਠਹਿਰਦੇ।
ਇੱਥੋਂ ਗੁਰੂ ਨਾਨਕ ਬਾਬਾ ਜੀ ਚੱਲਦੇ ਹੋਏ, ਹੁਣ ਯਾਦ ਰੱਖੋ ਮੈਪ ਇਦਾਂ ਹੀ ਆਪਾਂ ਘੁਮਾਉਂਦੇ ਆਉਣਾ, ਤੇ ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਆਪਣਾ ਪੁਰਾਣਾ ਪਿੰਡ ਹੈ।
ਇੱਥੋਂ ਗੁਰੂ ਨਾਨਕ ਬਾਬਾ ਜੀ ਚੱਲਦੇ ਹੋਏ, ਹੁਣ ਯਾਦ ਰੱਖੋ, ਮੈਂ ਇੱਦਾਂ ਹੀ ਆਪਾਂ ਘੁਮਾਉਂਦੇ ਆਉਣਾ, ਤੇ ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਆਪਣਾ ਪੁਰਾਣਾ ਪਿੰਡ ਹੈ।
ਹੁਣ ਮੈਂ ਫਿਰ ਸ਼ਬਦ ਵਰਤਦੇ ਜੀ, ਪੁਰਾਣਾ ਪਿੰਡ ਕਿਹੜਾ ਗੁਰੂ ਨਾਨਕ ਬਾਬਾ ਜੀ ਦਾ?
ਫਿਰ ਸ਼ਬਦ ਵਰਤਦੇ ਜੀ, ਪੁਰਾਣਾ ਪਿੰਡ ਕਿਹੜਾ ਗੁਰੂ ਨਾਨਕ ਬਾਬਾ ਜੀ ਦਾ?
ਤਰਨ ਤਾਰਨ ਦੇ ਇਲਾਕੇ 'ਚ ਗੁਰੂ ਨਾਨਕ ਬਾਬਾ ਜੀ ਦੇ ਦਾਦਾ ਜੀ ਜਿੱਥੇ ਰਹਿੰਦੇ ਸੀ, ਜਿੱਥੇ ਸਨਮਾਨਯੋਗ ਪਿਤਾ ਮਹਿਤਾ ਕਾਲੂ ਦਾ ਬਚਪਨ ਗੁਜ਼ਰਿਆ, ਉਹ ਪਿੰਡ ਦਾ ਨਾਮ ਹੈ ਪੱਠੇ ਵਿੰਡ ਪਿੰਡ।
ਤਰਨ ਤਾਰਨ ਦੇ ਇਲਾਕੇ 'ਚ ਗੁਰੂ ਨਾਨਕ ਬਾਬਾ ਜੀ ਦਾਦਾ ਜੀ ਜਿੱਥੇ ਰਹਿੰਦੇ ਸੀ, ਸਨਮਾਨਯੋਗ ਪਿਤਾ ਮਹਿਤਾ ਕਾਲੂ ਦਾ ਬਚਪਨ ਗੁਜ਼ਰਿਆ, ਉਹ ਪਿੰਡ ਦਾ ਨਾਮ ਹੈ ਪੱਠੇ ਅੱਜ ਵੀ ਤਰਨ ਤਾਰਨ ਦੇ ਇਲਾਕੇ ਦਾ ਪਿੰਡ ਹੈ, ਜਿੱਥੇ ਗੁਰੂ ਨਾਨਕ ਬਾਬਾ ਜੀ ਦੇ ਪਿਤਾ ਜੀ ਰਹੇ ਆ, ਦਾਦਾ ਜੀ ਰਹੇ ਆ।
ਅੱਜ ਵੀ ਤਰਨ ਤਾਰਨ ਦੇ ਇਲਾਕੇ ਦਾ ਪਿੰਡ ਹੈ, ਜਿੱਥੇ ਗੁਰੂ ਨਾਨਕ ਬਾਬਾ ਜੀ ਦੇ ਪਿਤਾ ਜੀ ਰਹੇ ਆ, ਜਿੱਥੇ ਦਾਦਾ ਜੀ ਰਹੇ ਆ। ਇਹ ਤੋਂ ਬਾਅਦ ਹੀ ਗੁਰੂ ਨਾਨਕ ਬਾਬਾ ਜੀ, ਯਾਦ ਰੱਖਿਓ, ਰਾਏ ਭੋਏ ਦੀ ਤਲਵੰਡੀ ਆਏ ਆ।
ਬਾਅਦ ਹੀ ਗੁਰੂ ਨਾਨਕ ਬਾਬਾ ਜੀ, ਯਾਦ ਰਾਏ ਭੋਏ ਦੀ ਤਲਵੰਡੀ ਆਏ।
ਪੁਰਾਣਾ ਜਿਹੜਾ ਪਿੰਡ ਹੈ ਉਹ ਪੱਠੇ ਵਿੰਡ ਹੈ।
ਪੁਰਾਣਾ ਜਿਹੜਾ ਪਿੰਡ ਹੈ ਉਹ ਪੱਠੇ ਵਿੰਡ ਹੈ।
ਇਸ ਇਲਾਕੇ ਦੇ ਅੰਦਰ ਗੁਰੂ ਨਾਨਕ ਬਾਬਾ ਜੀ ਵਿਚਰਦੇ ਆ।
ਇਲਾਕੇ ਦੇ ਅੰਦਰ ਗੁਰੂ ਨਾਨਕ ਬਾਬਾ ਜੀ ਵਿਚਰਦੇ ਆ।
ਇਸ ਇਲਾਕੇ ਦਾ ਅੰਮ੍ਰਿਤਸਰ ਵਾਲਾ ਇਲਾਕਾ ਤੇ ਗੁਰਦਾਸਪੁਰ ਵਾਲਾ ਜਿਹੜਾ ਇਲਾਕਾ ਹੈ, ਹੁਣ ਮੈਂ ਫਿਰ ਸੌਖਿਆਂ ਕਰਦੇ ਆ, ਡੇਰਾ ਬਾਬਾ ਨਾਨਕ, ਇਹ ਅੰਮ੍ਰਿਤਸਰ ਵਾਲਾ ਇਲਾਕਾ ਆ ਗਿਆ, ਗੁਰਦਾਸਪੁਰ ਅੰਮ੍ਰਿਤਸਰ।
ਇਲਾਕੇ ਦਾ ਅੰਮ੍ਰਿਤਸਰ ਵਾਲਾ ਇਲਾਕਾ ਤੇ ਗੁਰਦਾਸਪੁਰ ਵਾਲਾ ਜਿਹੜਾ ਇਲਾਕਾ ਹੈ, ਫਿਰ ਸੌਖਾ ਕਰਦੇ ਆ, ਡੇਰਾ ਬਾਬਾ ਨਾਨਕ, ਇਹ ਅੰਮ੍ਰਿਤਸਰ ਵਾਲਾ ਇਲਾਕਾ ਆ ਗਿਆ, ਗੁਰਦਾਸਪੁਰ ਅੰਮ੍ਰਿਤਸਰ।
ਸੌਖਿਆਂ ਜੇ ਕਰ ਆਪਾਂ ਰਿਪੀਟ 'ਚ ਲੈ ਕੇ ਚੱਲੀਏ, ਮਾਝੇ ਵਾਲਾ ਇਲਾਕਾ ਹੈ।
ਸੌਖਿਆਂ ਦੇ ਕਰ ਆਪਾਂ ਲੈ ਕੇ ਮਾਝੇ ਵਾਲਾ ਇਲਾਕਾ ਹੈ।
ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਪਹੁੰਚਦੇ ਕਿੱਥੇ ਆ?
ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ ਜੀ ਪਹੁੰਚਦੇ ਕਿੱਥੇ ਆ?
ਕੱਥੂ ਨੰਗਲ ਦੀ ਧਰਤੀ ਤੇ।
ਕੱਥੂ ਨੰਗਲ ਦੀ ਧਰਤੀ ਤੇ।
ਕੱਥੂ ਨੰਗਲ ਇਹ ਹੁਣ ਅੰਮ੍ਰਿਤਸਰ ਦੇ ਨੇੜੇ ਇਲਾਕੇ ਵਾਲਾ ਪਿੰਡ ਹੈ।
ਕੱਥੂ ਨੰਗਲ, ਇਹ ਹੁਣ ਅੰਮ੍ਰਿਤਸਰ ਦੇ ਇਲਾਕੇ ਵਾਲਾ ਪਿੰਡ ਹੈ।
ਇੱਥੇ ਹੁਣ ਇੱਕ ਪਰਿਵਾਰ ਰਹਿੰਦਾ ਹੈ, ਸਨਮਾਨਯੋਗ ਪਿਤਾ ਬਾਬਾ ਸੁੰਗਾ ਜੀ ਤੇ ਸਨਮਾਨਯੋਗ ਮਾਂ ਮਾਤਾ ਗੌਰਾਂ ਜੀ।
ਇੱਥੇ ਹੁਣ ਪਰਿਵਾਰ ਰਹਿੰਦਾ ਹੈ, ਸਨਮਾਨਯੋਗ ਪਿਤਾ ਬਾਬਾ ਸੁੰਗਾ ਜੀ ਤੇ ਸਨਮਾਨਯੋਗ ਮਾਂ ਮਾਤਾ ਗੌਰਾਂ ਜੀ।
ਫਿਰ ਰਿਪੀਟ ਚ ਲੈ ਲਿਓ, ਸਨਮਾਨਯੋਗ ਪਿਤਾ ਬਾਬਾ ਸੁੰਗਾ ਜੀ ਤੇ ਸਨਮਾਨਯੋਗ ਮਾਂ ਮਾਤਾ ਗੌਰਾਂ ਜੀ, ਤੇ ਇਹਨਾਂ ਦਾ ਰੰਧਾਵਿਆਂ ਦਾ ਪਰਿਵਾਰ ਜੀ, ਰੰਧਾਵਿਆਂ ਦਾ ਪਿੰਡ ਹੈ।
ਫਿਰ ਲੈ ਲਿਓ, ਸਨਮਾਨਯੋਗ ਪਿਤਾ ਬਾਬਾ ਸੁੰਗਾ ਜੀ ਮਾਂ ਮਾਤਾ ਗੌਰਾਂ ਜੀ। ਤੇ ਇਹਨਾਂ ਦਾ ਰੰਧਾਵਿਆਂ ਦਾ ਪਰਿਵਾਰ, ਰੰਧਾਵਿਆਂ ਦਾ ਪਿੰਡ ਹੈ।
ਪਿਛਲੇ ਰੋਜ਼ 'ਚ ਆਪਾਂ ਗੱਲ ਕਰਦੇ ਆ ਰਹੇ ਸੀ ਅਜਿੱਤਾ ਰੰਧਾਵਾ, ਜਿਨ੍ਹਾਂ ਦੇ ਘਰ ਗੁਰੂ ਨਾਨਕ ਬਾਬਾ ਜੀ ਗਏ ਸਨ।
ਕਰਦੇ ਆ ਰਹੇ ਸੀ ਰੰਧਾਵਾ, ਜਿਨ੍ਹਾਂ ਦੇ ਘਰ ਗੁਰੂ ਨਾਨਕ ਬਾਬਾ ਜੀ ਗਏ ਸਨ।
ਮਾਤ ਸੁਲੱਖਣੀ ਜਿੱਥੇ ਅਖੀਰਲਾ ਕੁਝ ਇੱਕ ਪੇਕਾ ਘਰ, ਜਿਨ੍ਹਾਂ ਦਾ ਪਰਿਵਾਰ ਕੁਝ ਵਕਤ ਲਈ ਉੱਥੇ ਚਲਿਆ ਗਿਆ ਸੀ।
ਮਾਤ ਸੁਲੱਖਣੀ ਜਿੱਥੇ ਅਖੀਰਲਾ ਪੇਕਾ ਘਰ, ਪਰਿਵਾਰ ਕੁਝ ਵਕਤ ਲਈ ਉੱਥੇ ਚਲਿਆ ਗਿਆ ਸੀ।
ਮਾਤਾ ਜੀ ਦੇ ਪਿਤਾ ਬਾਬਾ ਮੂਲ ਚੰਦ ਜੀ, ਮਾਤਾ ਚੰਦੋ ਰਾਣੀ ਜੀ, ਇਹ ਗੁਰੂ ਨਾਨਕ ਸਾਹਿਬ ਦੇ ਸੱਸ ਸਹੁਰਾ।
ਮਾਤਾ ਜੀ ਦੇ ਪਿਤਾ ਬਾਬਾ ਮੂਲ ਚੰਦ ਜੀ, ਮਾਤਾ ਚੰਦੋ ਰਾਣੀ ਜੀ, ਗੁਰੂ ਨਾਨਕ ਸਾਹਿਬ ਦੇ ਸੱਸ ਸਹੁਰਾ।
ਇਹ ਅਖੀਰਲਾ ਜਿਹੜਾ ਇਹਨਾਂ ਨੇ ਆਪਣਾ ਵਕਤ ਹੈ ਇਹ ਪੱਖੋ ਕੇ ਪਿੰਡ ਵਿੱਚ ਬਤੀਤ ਕੀਤਾ ਭਾਈ ਗੁਰਦਾਸ ਸਾਹਿਬ ਨੇ, ਜਿਨ੍ਹਾਂ ਦਾ ਨਾਮ ਅਜਿੱਤਾ ਰੰਧਾਵਾ ਲਿਖਿਆ।
ਇਹ ਅਖੀਰਲਾ ਜਿਹੜਾ ਇਹਨਾਂ ਨੇ ਆਪਣਾ ਵਕਤ ਹੈ ਇਹ ਪੱਖੋਂ ਕੇ ਪਿੰਡ ਵਿੱਚ ਗੁਰਦਾਸ ਸਾਹਿਬ ਨੇ, ਜਿਨ੍ਹਾਂ ਦਾ ਨਾਮ ਅਜੀਤਾ ਰੰਧਾਵਾ ਲਿਖਿਆ।
ਇਹਨਾਂ ਦੇ ਇਲਾਕੇ ਦੇ ਅੰਦਰ ਹੀ ਹੁਣ ਨੇੜੇ ਪਿੰਡ ਪੈਂਦਾ ਕੱਥੂ ਨੰਗਲ।
ਇਹਨਾਂ ਦੇ ਇਲਾਕੇ ਦੇ ਅੰਦਰ ਹੀ ਨੇੜੇ ਪਿੰਡ ਪੈਂਦਾ ਕੱਥੂ ਨੰਗਲ।
ਕੱਥੂ ਨੰਗਲ ਦੇ ਅੰਦਰ ਇੱਕ ਕਿਰਤੀ ਤੇ ਮਿਹਨਤੀ ਪਰਿਵਾਰ ਰਹਿੰਦਾ ਹੈ।
ਕੱਥੂ ਨੰਗਲ ਦੇ ਅੰਦਰ ਤੇ ਮਿਹਨਤੀ ਪਰਿਵਾਰ ਰਹਿੰਦਾ।
ਸਧਾਰਨ ਜਿਹਾ ਜ਼ਿਮੀਂਦਾਰਾ ਪਰਿਵਾਰ ਹੈ, ਖੇਤੀ ਕਰਨ ਵਾਲਾ ਪਰਿਵਾਰ ਹੈ।
ਸਧਾਰਨ ਜਿਹਾ ਪਰਿਵਾਰ ਹੈ, ਖੇਤੀ ਕਰਨ ਵਾਲਾ ਪਰਿਵਾਰ।
ਇਸ ਪਰਿਵਾਰ ਦੇ ਅੰਦਰ 12 ਕੁ ਸਾਲ ਦਾ ਬੱਚਾ ਹੈ ਜੀ।
ਪਰਿਵਾਰ ਦੇ ਅੰਦਰ 12 ਕੁ ਸਾਲ ਦਾ ਬੱਚਾ ਹੈ।
ਜਿਹਦੀ ਪਹਿਲੀ ਮਿਲਣੀ ਗੁਰੂ ਨਾਨਕ ਬਾਬਾ ਜੀ ਦੇ ਨਾਲ ਹੁੰਦੀ ਆ। 12 ਕੁ ਸਾਲ ਦਾ ਬੱਚਾ ਹੈ। ਹੁਣ ਯਾਦ ਰੱਖਿਓ, ਆਮ ਵੇਲਿਆਂ ਦੇ ਅੰਦਰ ਜਦੋਂ ਘਾਹੀ ਪਸ਼ੂਆਂ ਨੂੰ ਚਰਾਉਣ ਵਾਸਤੇ ਜਾਂਦੇ ਸੀ, ਉਹ ਦੁੱਧ ਆਦਿਕ ਦੀਆਂ ਰਸਦਾਂ ਨਾਲ ਲੈ ਕੇ ਜਾਂਦੇ ਹੁੰਦੇ ਸਨ, ਕਿਉਂਕਿ ਜਿਹੜੇ ਸੱਜਣ ਮਾਲ ਚਾਰਨ ਵਾਸਤੇ ਜਾਂਦੇ ਸੀ ਉਹ ਕਿਸੇ ਵੀ ਥਾਂ ਦੇ ਉੱਤੇ ਟੋਆ ਪੁੱਟ ਕੇ ਆਮ ਜਾਂ ਦਰਖਤਾਂ ਦੇ ਕੋਲੋਂ ਕੁਛ ਕੁ ਛਟੀਆਂ ਆਦਿਕ ਲਾਹ ਕੇ ਤੇ ਆਪਣਾ ਜਲਪਾਨ ਤਿਆਰ ਕਰ ਲੈਂਦੇ ਸੀ। ਯਾਦ ਰੱਖੋ, ਕੱਥੂ ਨੰਗਲ ਦੀ ਧਰਤੀ ਦੇ ਉੱਤੇ ਆ ਕੇ ਗੁਰੂ ਨਾਨਕ ਬਾਬਾ ਜੀ ਨੇ ਬਾਰ-ਬਾਰ ਉਤਾਰਾ ਕੀਤਾ ਤੇ ਇੱਥੇ ਕਿਰਪਾਲੂ ਨੇ ਰਬਾਬ ਦੀਆਂ ਤਾਰਾਂ ਛੇੜੀਆਂ ਤੇ ਰਬਾਬ ਦੀਆਂ ਤਾਰਾਂ ਨੂੰ ਛੇੜਦਿਆਂ ਦੇਖ ਕੇ ਯਾਦ ਰੱਖੋ, ਉਸ ਥਾਂ ਦੇ ਉੱਤੇ ਇੰਨਾ ਕੁ ਸੋਹਣਾ ਐਨਵਾਇਰਮੈਂਟ ਸਿਰਜਿਆ ਗਿਆ ਹੋਵੇਗਾ, ਜਦੋਂ ਸਤਿਗੁਰੂ ਗਾਉਂਦੇ ਹੋਣਗੇ ਤੇ ਗਾਉਣ ਵਾਲਿਆਂ ਦੇ ਅੰਦਰ ਨੂੰ ਤੇ ਸੁਣਨ ਵਾਲਿਆਂ ਨੂੰ ਸਕੂਨ ਮਿਲਦਾ ਹੈ। ਇੱਥੇ 12 ਕੁ ਸਾਲ ਦਾ ਬੱਚਾ ਆਇਆ, ਇਹਨੇ ਦੇਖਿਆ ਕਿ ਬੜਾ ਸੋਹਣਾ ਰਬਾਬ ਦੀਆਂ ਤਾਰਾਂ ਦੇ ਉੱਤੇ ਕਰਤੇ ਦਾ ਕੀਰਤਨ ਹੁੰਦਾ ਹੈ, ਅੰਦਰ ਨੂੰ ਸਕੂਨ ਮਿਲਿਆ। ਹੁਣ ਜਦੋਂ ਸਕੂਨ ਮਨੁੱਖ ਨੂੰ ਮਿਲਦਾ ਹੈ ਤੇ ਮਨੁੱਖ ਆਪਣਾ ਆਪ ਸਮਰਪਿਤ ਕਰਨ ਦੀ ਬਾਤ ਕਰਦਾ ਹੈ। ਇਹ ਬੱਚੇ ਨੇ ਦੁੱਧ ਲਿਆ ਜੀ, ਦੁੱਧ ਮੈਂ ਪਿਛਲੇ ਰੋਜ਼ ਵੀ ਕਿਹਾ ਬਹੁਤ ਵੱਡਾ ਕਨਸੈਪਟ ਦੁੱਧ ਦੇ ਨਾਲ ਤੁਰਦਾ ਆ ਰਿਹਾ। ਦੁੱਧ ਲਿਆ ਤੇ ਗੁਰੂ ਨਾਨਕ ਬਾਬਾ ਜੀ ਦੇ ਸਾਹਮਣੇ ਤੇ ਭਾਈ ਮਰਦਾਨਾ ਜੀ ਦੇ ਸਾਹਮਣੇ ਪੇਸ਼ ਕੀਤਾ। ਸ਼ਬਦ ਵਰਤੇ, ਬਾਬਾ ਮੈਂ ਤੁਸਾਂ ਲਈ ਪਿਆਰ ਦੀ ਭੇਟਾ ਦੁੱਧ ਲੈ ਕੇ ਆਇਆ। ਮਹਾਰਾਜ ਨੇ ਬਰਤਨ ਲਏ ਜੀ, ਕਿਉਂਕਿ ਲੋੜੀਂਦਾ ਸਮਾਨ ਤੇ ਨਾਲ ਹੀ ਹੁੰਦਾ ਸੀ। ਸਾਹਿਬ ਨੇ ਇਸ ਬੱਚੇ ਨੂੰ ਵੀ ਦੁੱਧ ਦਿੱਤਾ, ਆਪ ਵੀ ਛਕਿਆ, ਤਿੰਨਾਂ ਨੇ ਛਕਿਆ। ਛਕਣ ਤੋਂ ਬਾਅਦ ਗੁਰੂ ਨਾਨਕ ਬਾਬਾ ਜੀ ਸਵਾਲ ਕਰਦੇ, ਪੁੱਤਰ ਕਿੱਦਾਂ ਦੀਦਾਰ ਤੁਸਾਂ ਪਾਏ? ਪੁਰਾਤਨ ਜਨਮ ਸਾਖੀ ਦੇ ਮੈਂ ਬੋਲ ਉਹੀ ਜ਼ੁਬਾਨ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ। ਸਾਹਿਬ ਨੇ ਸ਼ਬਦ ਵਰਤੇ, ਭਲੇ ਤੁਸਾਂ ਕਿੱਦਾਂ ਆਏ? ਇਹਨੇ ਕਿਹਾ, ਸਾਹਿਬ ਮੈਂ ਤੁਸਾਂ ਦੇ ਦੀਦਾਰ ਪਾਏ ਸਾਂ, ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ। ਸਾਹਿਬ ਨੇ ਦੀਦਾਰ ਦਿੱਤੇ ਤੇ ਇਹਨੇ ਸਵਾਲ ਕੀਤਾ, ਕਹਿੰਦਾ ਕਿਰਪਾਲੂ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ। ਮਹਾਰਾਜ ਕਹਿੰਦੇ ਪੁੱਛੋ ਬੇਟਾ। ਕਹਿੰਦਾ ਬੰਦੇ ਨੂੰ ਮੌਤ ਕਿਹੜੀ ਉਮਰ ਅੰਦਰ ਆਉਂਦੀ ਆ? ਉਮਰ ਕਿੰਨੀ ਹੈ? ਸਿਰਫ 12 ਸਾਲ ਹੈ ਜੀ। ਹੁਣ ਕੰਪੇਅਰ ਕਰੀਏ ਆਪਾਂ ਕਿਸੇ ਨੂੰ ਕਹਿ ਲਈਏ ਵੀ ਤੂੰ ਖੰਡੇ ਬਾਟੇ ਦੀ ਪੌਲ ਛਕ ਲਾ ਭਲਿਆ, ਤੂੰ ਗੁਰਦੁਆਰੇ ਆਉਣਾ ਸ਼ੁਰੂ ਕਰ ਦੇ, ਤੇ ਬੰਦੇ ਦਾ ਜਵਾਬ ਕੀ ਹੁੰਦਾ? ਬਹੁਤ ਉਮਰ ਪਈ ਆ, ਅਜੇ ਪੁੱਤਰ ਧੀਆਂ ਵਿਆਹ ਲਈ ਵੀ ਭਲਿਆ ਕਿਰਪਾਨ ਥੋੜਾ ਰੋਕਦੀ ਵੀ ਤੇਰੇ ਪੁੱਤਰ ਜਾਂ ਧੀ ਦਾ ਰਿਸ਼ਤਾ ਨਾ ਹੋਵੇ। ਇਹ ਕਿਹੜਾ ਕਿਸੇ ਦੇ ਵਿੱਚ ਵੱਜਣੀ ਆ, ਕਿਉਂਕਿ ਮਨੁੱਖ ਦਲੀਲਾਂ ਆਪਣੀਆਂ ਦਿੰਦਾ ਆ ਰਿਹਾ ਹੈ ਤੇ ਮਨੁੱਖ ਸੁਭਾਵਿਕ ਹੈ ਵੀ ਜਦੋਂ ਕਿਸੇ ਚੀਜ਼ ਨੂੰ ਕੰਨੀ ਮਨੁੱਖ ਨੇ ਕਤਰਾਉਣੀ ਹੋਵੇ ਤੇ ਸੁਭਾਵਿਕ ਉਹ ਸ਼ਬਦਾਂ ਦੇ ਜਾਦੂਗਰ ਹੀ ਇੰਨੇ ਕੁ ਬਣ ਜਾਂਦੇ ਆ, ਗਾਂਹ ਵਾਲੇ ਬੰਦੇ ਨੂੰ ਫਿਰ ਅਖੀਰ 'ਚ ਕਹਿਣਾ ਪੈਂਦਾ ਕਿ ਭਲਿਆ ਤੇਰੀ ਆਪਣੀ ਜ਼ਿੰਦਗੀ ਆ, ਤੂੰ ਮਾਣ। ਪਰ ਅਸਲ ਦੇ ਅੰਦਰ ਇਹ ਭੁੱਲੇ ਹੀ ਬੈਠਾ ਕਿ ਜ਼ਿੰਦਗੀ ਮੇਰੀ ਨਹੀਂ, ਜ਼ਿੰਦਗੀ ਤੇ ਮੈਨੂੰ ਗੁਰੂ ਨੇ ਦਿੱਤੀ ਹੈ।
ਜੀਵਨ ਤੇ ਮੈਨੂੰ ਗੁਰੂ ਨੇ ਦਿੱਤਾ ਹੈ ਤੇ ਸੁਭਾਵਿਕ ਹੈ। ਹੁਣ ਇਹਨੇ 12 ਸਾਲ ਚ ਸਵਾਲ ਕੀਤਾ ਕਿ ਕਿਰਪਾਲੂ, ਮੌਤ ਕਿਹੜੀ ਉਮਰ ਆਉਂਦੀ ਹੈ? ਤੇ ਸਾਹਿਬ ਨੇ ਪੁੱਛਿਆ ਕਿ ਪੁੱਤਰ, ਤੈਨੂੰ ਡਰ ਹੈ ਕੋਈ? ਕਹਿੰਦਾ ਨਹੀਂ। ਦੋ ਘਟਨਾਵਾਂ ਲਿਖੀਆਂ। ਕਹਿੰਦਾ ਸੱਚੇ ਪਾਤਸ਼ਾਹ, ਹਾਕਮ ਲੋਕ ਚੜ੍ਹ ਕੇ ਆਉਂਦੇ ਆ, ਪੱਕੀ ਫਸਲ ਨੂੰ ਵੱਢ ਕੇ ਲੈ ਜਾਂਦੇ ਆ। ਡਡਰੀ ਫਸਲ ਜਿਹੜੀ ਅੱਧ ਵਿਚਾਲੇ ਫਸਲ ਹੁੰਦੀ, ਉਹਨੂੰ ਡਡਰੀ ਸ਼ਬਦ ਵਰਤਿਆ ਜਾਂਦਾ ਹੈ। ਕਹਿੰਦਾ ਡਡਰੀ ਫਸਲ ਨੂੰ ਪਸ਼ੂਆਂ ਦੀ ਚਰਾਂਦ ਵਿੱਚ ਰੱਖਿਆ ਜਾਂਦਾ ਤੇ ਛੋਟੀ ਫਸਲ ਨੂੰ ਲਤਾੜ ਦਿੱਤਾ ਜਾਂਦਾ ਤੇ ਸਾਡੇ ਹੱਥ ਅੰਦਰ ਕੁਝ ਵੀ ਨਹੀਂ ਆਉਂਦਾ। ਤੇ ਸਾਹਿਬ ਕਹਿਣ ਲੱਗੇ, ਤੂੰ ਉਹਦੇ ਚੋਂ ਕੀ ਦੇਖਦਾ ਹੈ? ਕਹਿੰਦਾ ਮੈਂ ਦੇਖਦਾ ਕਿ ਜਦੋਂ ਹਾਕਮ ਆਉਣਗੇ, ਉਹਨਾਂ ਨੇ ਕੱਚੀ ਤੇ ਪੱਕੀ ਨੂੰ ਦੇਖਣਾ ਕੋਈ ਨਹੀਂ, ਉਹਨਾਂ ਨੇ ਲੈ ਜਾਣਾ। ਮੈਂ ਸੋਚਦਾ ਕਿ ਬਹੁਤ ਵੱਡਾ ਭਾਵ, ਜਦੋਂ ਬਾਬਾ ਫਰੀਦ ਸਾਹਿਬ ਦੇ ਸ਼ਲੋਕ ਸ਼ੁਰੂ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਤੇ ਬਾਬਾ ਫਰੀਦ ਸਾਹਿਬ ਨੇ ਪਹਿਲਾ ਸ਼ਲੋਕ ਹੀ ਇੱਥੋਂ ਸ਼ੁਰੂ ਕੀਤਾ, ਸ਼ਲੋਕ ਸ਼ੇਖ ਫਰੀਦ ਜੀਓ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਹਿਲਾ ਸ਼ਲੋਕ ਸ਼ੁਰੂ ਹੁੰਦਾ, ਜਿਤ ਦਿਹਾੜੈ ਧਨਵਰੀ ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂੰ ਕੜਕਾਏ, ਸਾਹੀ ਲਿਖੇ ਨ ਚੱਲਣੀ ਜਿੰਦੂ ਕੂੰ ਸਮਝਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ, ਆਪਣ ਹੱਥੀਂ ਜੋਲ ਕੇ ਕਹਿ ਗਲ ਲੱਗੀ ਧਾਏ, ਵਾਲੋ ਨਿੱਕੀ ਪੁਰਸ਼ ਲਾਤ ਕੰਨੀ ਨਾ ਸੁਣੀ ਆਏ, ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ। ਮਹਾਰਾਜ ਕਹਿੰਦੇ ਪੁੱਛਣਾ ਕਿਸੇ ਨੇ ਥੋੜਾ ਵੀ ਕੀਹਦਾ ਵਕਤ ਆ ਗਿਆ, ਉਹਨੇ ਥੋੜਾ ਪੁੱਛਣਾ ਵੀ ਉਹਨੇ ਕੱਚਿਆਂ ਨੂੰ ਲੈ ਕੇ ਜਾਣਾ, ਪੱਕਿਆਂ ਨੂੰ ਲੈ ਕੇ ਜਾਣਾ। ਤੇ ਸੱਚੇ ਪਾਤਸ਼ਾਹ ਨੇ ਜਦੋਂ ਸਵਾਲ ਕੀਤਾ ਤੇ ਇਹ ਫਿਰ ਮਹਾਰਾਜ ਨੇ ਪੁੱਛਿਆ, ਫਿਰ ਕਹਿੰਦਾ ਜਦੋਂ ਪਸ਼ੂਆਂ ਦੀ ਚਰਾਂਦ ਕਰਕੇ ਘਰ ਵਾਪਸ ਜਾਣਾ ਨਾ, ਕਹਿੰਦਾ ਕਈ ਵਾਰੀ ਮਾਂ ਨੇ ਕਹਿਣਾ ਕਿ ਮੈਂ ਇੱਕ ਦਿਨ ਘਰ ਗਿਆ ਤੇ ਮੈਂ ਮਾਂ ਨੂੰ ਸ਼ਬਦ ਵਰਤੇ, ਮਾਂ ਗੌਰਾ ਨੂੰ, ਮਾਂ ਭੁੱਖ ਬਹੁਤ ਲੱਗੀ ਹੈ, ਪ੍ਰਸ਼ਾਦਾ ਛਕਣਾ। ਕਹਿੰਦਾ ਮੇਰੀ ਅੰਮਾ ਦੇ ਬੋਲ ਸਨ, ਕਹਿਣ ਲੱਗੀ ਪੁੱਤਰ ਮੈਂ ਆਟਾ ਗੁੰਨ੍ਹਦੀ ਪਈ ਆਂ, ਆਟੇ ਨੂੰ ਮੁੱਕੀ ਸ਼ਬਦ ਵਰਤਿਆ ਜੀ ਉਹਨਾਂ, ਮੈਂ ਮੁੱਕੀ ਦਿਆਂ ਤੇ ਤੂੰ ਇੰਨੇ ਕੁ ਟਾਈਮ 'ਚ ਅੱਗ ਬਾਲ। ਕਹਿੰਦਾ ਮੈਂ ਵੱਡੀਆਂ ਲੱਕੜਾਂ ਨੂੰ ਅੱਗ ਬਾਲਣ ਦੀ ਕੋਸ਼ਿਸ਼ ਕਰੀ, ਕਹਿੰਦਾ ਮੇਰੀ ਅੰਮਾ ਆਟਾ ਗੁੰਨ੍ਹਦੀ ਤੱਕਦੀ ਮੇਰੇ ਵੱਲ ਹੀ ਰਹੀ। ਕਹਿੰਦਾ ਅੰਮਾ ਨੇ ਆਟਾ ਵੀ ਗੁੰਨ੍ਹਿਆ ਤੇ ਮੇਰੇ ਕੋਲੋਂ ਅੱਗ ਨਾ ਬਲੀ। ਕਹਿੰਦਾ ਮੇਰੀ ਅੰਮਾ ਨੇ ਮੇਰੀ ਸੁਭਾਵਿਕ ਕਮਰ ਦੇ ਉੱਤੇ ਸਾਂਝਾ ਜਿਹਾ ਹੱਥ ਮਾਰਿਆ, ਇੰਜ ਧੱਫਾ ਜਿਹਾ ਦਿੱਤਾ। ਕਹਿੰਦਾ ਮੇਰੀ ਅੰਮਾ ਨੇ ਸ਼ਬਦ ਵਰਤੇ, ਪੁੱਤ ਬੂੜੇ, ਤੈਨੂੰ ਤੇ ਅੱਗ ਵੀ ਬਾਲਣੀ ਕੋਈ ਨਹੀਂ ਆਈ। ਕਹਿੰਦਾ ਮਾਂ ਮੈਂ ਬਹੁਤ ਕੋਸ਼ਿਸ਼ ਕਰੀ। ਕਹਿੰਦੀ ਪੁੱਤ ਛੋਟੀਆਂ ਲੱਕੜਾਂ, ਛੋਟੀਆਂ ਤੀਲੀਆਂ ਤੋਂ ਅੱਗ ਸ਼ੁਰੂ ਹੋਏਗੀ। ਕਹਿੰਦਾ ਅੰਮਾ ਨੇ ਛੋਟੀਆਂ ਛੋਟੀਆਂ ਤੀਲੀਆਂ ਲਈਆਂ ਤੇ ਅੱਗ ਲਾਈ। ਕਹਿੰਦਾ ਮੈਂ ਮਾਂ ਨੂੰ ਪੁੱਛਿਆ ਕੀ? ਕਹਿੰਦੀ ਪੁੱਤ ਵੱਡਿਆਂ ਨਹੀਂ, ਪਹਿਲਾਂ ਇੱਥੋਂ ਸਫ਼ਰ ਸ਼ੁਰੂ ਹੋ ਗਿਆ, ਫਿਰ ਵੱਡੀਆਂ ਤੱਕ ਜਾਏਗਾ। ਕਹਿੰਦਾ ਮੇਰੇ ਮਨ ਨੇ ਬਹੁਤ ਪ੍ਰਭਾਵ ਕਬੂਲਿਆ।
ਬਹੁਤ ਪ੍ਰਭਾਵ ਕਬੂਲਿਆ। ਕਹਿੰਦਾ ਮੈਂ ਉਸੇ ਦਿਨ ਤੋਂ ਸੋਚਣਾ ਸ਼ੁਰੂ ਕਰਿਆ ਕਿ ਮੌਤ ਦਾ ਫਰਿਸ਼ਤਾ ਕਦੀ ਵੀ ਉਮਰਾਂ ਨਹੀਂ ਦੇਖਦਾ ਤੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਆਉਣਾ। ਤੇ ਬਾਬਾ ਕਬੀਰ ਸਾਹਿਬ ਦੇ ਬਚਨ ਆਪਾਂ ਬੜੇ ਪਿਆਰ ਨਾਲ ਪੜ੍ਹਦੇ ਹਾਂ। ਮਹਾਰਾਜ ਕਹਿੰਦੇ, ਐਸੋ ਇਹ ਸੰਸਾਰ ਪੇਖਣਾ ਰਹਿ ਨ ਕੋ ਪਈ ਹੈ ਰੇ, ਸੂਤੇ ਸੂਧੇ ਰੇਗ ਚਲੋ ਤੁਮ ਨਤਰ ਕੋ ਧੱਕਾ ਦੁਬਈ ਹੈ ਰੇ, ਬਾਰੇ ਬੂਢੇ ਤੁਰਨੇ ਭਈਆ ਸਭਹੂ ਜਮ ਲੈ ਜਈ ਹੈ ਰੇ। ਤਰਨਾ ਦਾ, ਤਰਨਾ ਵੈਸੇ ਫਾਰਸੀ ਦਾ ਸ਼ਬਦ ਹੈ। ਆਪਾਂ ਦੋ ਸ਼ਬਦ ਕੌਮ ਵਿੱਚ ਵਰਤਦੇ, ਇੱਕ ਬੁੱਢਾ ਦਲ ਹੈ, ਇੱਕ ਤਰਨਾ ਦਲ ਹੈ। ਤਰਨਾ ਸ਼ਬਦ ਜਵਾਨ ਨੂੰ ਕਿਹਾ ਜਾਂਦਾ ਹੈ। ਆਪਾਂ ਆਮ ਹੀ ਸ਼ਬਦ ਵਰਤਦੇ ਹਾਂ ਜੀ, ਇਹ ਬੁੱਢਾ ਦਲ ਹੈ, ਇਹ ਤਰਨਾ ਦਲ ਹੈ। ਤਰਨਾ ਕਿਹਾ ਜਾਂਦਾ ਹੈ ਜਵਾਨ ਨੂੰ ਫਾਰਸੀ ਦੀ ਜ਼ੁਬਾਨ ਵਿੱਚ। ਮਹਾਰਾਜ ਕਹਿੰਦੇ, ਐਸੋ ਇਹ ਸੰਸਾਰ ਪੇਖਣਾ ਰਹਿ ਨ ਕੋ ਪਈ ਹੈ ਰੇ, ਸੂਧੇ ਸੂਧੇ ਰੇਗ ਚਲੋ ਤੁਮ ਨਤਰ ਕੋ ਧੱਕਾ ਦਵਈ ਹੈ ਰੇ, ਬਾਰੇ ਬੁੱਢੇ ਤਰਨੇ ਭਈਆ ਸਭਹੂ ਜਮ ਲੈ ਜਈ ਹੈ ਰੇ। ਮਹਾਰਾਜ ਕਹਿੰਦੇ ਮੌਤ ਨਹੀਂ ਦੇਖਦੀ ਬਚਪਨ, ਜਵਾਨੀ, ਬੁਢੇਪਾ। ਤੇ ਨੌਵੇਂ ਹਜ਼ੂਰ ਮਹਾਰਾਜ ਤਾਂ ਹੀ ਕਹਿੰਦੇ, ਬਾਲ ਜਵਾਨੀਆਂ ਬਿਰਧ ਫੁਣ ਤੀਨ ਅਵਸਥਾ ਜਾਣ। ਮਹਾਰਾਜ ਕਹਿੰਦੇ ਉਹਨੂੰ ਥੋੜਾ ਦੇਖਣਾ ਸਮਾਂ। ਜਦੋਂ ਇਦਾਂ ਦੇ ਸਵਾਲ ਕੀਤੇ, ਗੁਰੂ ਨਾਨਕ ਬਾਬਾ ਜੀ ਨੇ ਘੁੱਟ ਕੇ ਗਲਵੱਕੜੀ ਚ ਲਿਆ, ਕਹਿਣ ਲੱਗੇ, ਪੁੱਤਰ ਤੇਰਾ ਨਾਮ ਕੀ ਹੈ? ਕਹਿੰਦਾ, ਪਾਤਸ਼ਾਹ ਬੁੱਢਾ। ਮਹਾਰਾਜ ਮੇਰਾ ਨਾਮ ਬੁੱਢਾ ਹੈ। ਮਹਾਰਾਜ ਕਹਿੰਦੇ, ਨਹੀਂ ਭਲਿਆ, ਤੇਰਾ ਨਾਮ ਅੱਜ ਤੋਂ ਬਾਅਦ ਬੁੱਢਾ ਹੈ, ਤੇਰੀਆਂ ਗੱਲਾਂ ਬੜੀਆਂ ਕਮਾਲ ਦੀਆਂ। ਯਾਦ ਰੱਖਿਓ, ਪਹਿਲੀ ਵਾਰ ਗੁਰੂ ਨਾਨਕ ਬਾਬਾ ਜੀ ਨੇ ਸੀਨੇ ਲਾਇਆ ਜੀ, ਐਸੀ ਸਿੱਖੀ ਦੀ ਰੋਹ ਬਖਸ਼ ਦਿੱਤੀ। ਯਾਦ ਰੱਖਿਓ, ਜਿੱਦੇ ਮਿਲੇ ਆ ਨਾ ਜੀ, ਉਹਦੇ ਸਿਰਫ 12 ਕੁ ਸਾਲ ਦੇ ਕਰੀਬ ਉਮਰ ਹੈ। 113 ਸਾਲ ਸਿੱਖੀ ਕਮਾਈ ਗੁਰੂ ਨਾਨਕ ਸਾਹਿਬ ਦੇ ਘਰ ਅੰਦਰ। ਟੋਟਲ ਆਰਬਲ 125 ਸਾਲ, 113 ਸਾਲ ਸਿੱਖੀ ਕਮਾ ਕੇ ਬਾਬਾ ਬੁੱਢਾ ਤਾਂ ਬਣਿਆ। ਯਾਦ ਰੱਖਿਓ, ਸਾਰੀ ਜ਼ਿੰਦਗੀ ਜਪਜੀ ਦਾ ਨੇਮ ਨਿਭਾ ਕੇ ਤੁਰਿਆ। ਤੇ ਸਾਹਿਬ ਉਹਨਾਂ ਨੇ ਫਿਰ ਸ਼ਬਦ ਵਰਤੇ ਜੀ, ਮਹਾਰਾਜ ਮੈਨੂੰ ਕੁਝ ਦੇ ਕੇ ਜਾਇਓ, ਮੈਨੂੰ ਕੁਝ ਦੇ ਕੇ ਜਾਇਓ। ਸਾਹਿਬ ਤਰੁੱਠ ਕੇ ਕਹਿਣ ਲੱਗੇ, ਪੁੱਤਰ ਮੈਂ ਤੇਰੀ ਝੋਲੀ ਅੰਦਰ ਉਹ ਪਾ ਕੇ ਜਾਵਾਂਗਾ ਜਿਹੜਾ ਸਦੀਵੀ ਤੌਰ ਤੇ ਤੈਨੂੰ ਟਿਕਾ ਕੇ ਰੱਖੇਗਾ। ਫਿਰ ਮੈਂ ਵਾਰ-ਵਾਰ ਕਹਿੰਦਾ ਆ ਰਿਹਾ ਜੀ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ 1530 ਦੀਆਂ ਘਟਨਾਵਾਂ ਮੈਂ ਤੁਹਾਡੇ ਨਾਲ ਸ਼ੁਰੂ ਕਰਦਾ ਆ ਰਿਹਾ। ਇੱਥੋਂ ਚੱਲ ਕੇ ਗੁਰੂ ਨਾਨਕ ਬਾਬਾ